ਥੁੜ ਸੀ। ਜੇ ਪਿੰਡ ਵਿੱਚ ਇੱਕ ਖੂਹ ਹੋਰ ਹੋਵੇ ਤਾਂ ਪੀਣ ਵਾਲੇ ਪਾਣੀ ਦੀ ਘਾਟ ਪੂਰੀ ਹੋ ਸਕਦੀ ਸੀ। ਪਿੰਡ ਵਾਲਿਆਂ ਨੇ ਸ਼ਾਮਲਾਟ ਵਿੱਚ ਖੂਹ ਪੁੱਟਣ ਦਾ ਫੈਸਲਾ ਕਰ ਲਿਆ। ਇਹ ਤੁਸੀਂ ਨੇ ਅੰਡਰਲਾਈਨ ਜ਼ਰੂਰ ਕਰ ਲੈਣਾ ਹੈ। ਪਿੰਡ ਵਾਲਿਆਂ ਨੇ ਸ਼ਾਮਲਾਟ ਵਿੱਚ ਖੂਹ ਪੁੱਟਣ ਦਾ ਫੈਸਲਾ ਕਰ ਲਿਆ, ਇਹ ਲਾਈਨ ਨੂੰ। ਪਿੰਡ ਦੇ ਸਿਆਣਿਆਂ ਨੇ ਰਲ ਕੇ ਖੂਹ ਲਈ ਥਾਂ ਦੀ ਨਿਸ਼ਾਨਦੇਹੀ ਕੀਤੀ। ਉੱਥੇ ਉਹਨਾਂ ਨੇ ਇੱਕ ਗੋਲ ਦਾਇਰਾ ਬਣਾ ਦਿੱਤਾ। ਕੁਝ ਲੋਕ ਕਹੀਆਂ ਫੜ ਕੇ ਗੋਲ ਦਾਇਰੇ ਦੇ ਅੰਦਰੋਂ ਮਿੱਟੀ ਪੁੱਟਣ ਲੱਗੇ। ਇਹਨੂੰ ਵੀ ਅੰਡਰਲਾਈਨ ਕਰ ਲਿਓ। ਉੱਥੇ ਪੁਟਾਈ ਵਾਲੀ ਥਾਂ ਥੋੜ੍ਹੀ ਸੀ। ਸਾਰੇ ਜਣੇ ਇੱਕੋ ਵੇਲੇ ਮਿੱਟੀ ਨਹੀਂ ਸਨ ਪੁੱਟ ਸਕਦੇ। ਉਹਨਾਂ ਕੰਮਾਂ ਦੀਆਂ ਵਾਰੀਆਂ ਬੰਨ੍ਹ ਲਈਆਂ। ਇੱਕ ਟੋਲੀ ਮਿੱਟੀ ਪੁੱਟਣ ਲੱਗ ਪਈ, ਦੂਜੀ ਟੋਲੀ ਟੋਕਰੀਆਂ ਵਿੱਚ ਮਿੱਟੀ ਪਾ ਪਾ ਦੂਰ ਸੁੱਟਣ ਲੱਗ ਪਈ। ਕੁਝ ਲੋਕ ਆਪਣੀ ਵਾਰੀ ਦੀ ਉਡੀਕ ਵਿੱਚ ਰੁੱਖਾਂ ਦੀ ਛਾਵੇਂ ਬੈਠ ਗਏ। ਕਿਉਂ, ਗੱਲ ਕੀ ਸੀ? ਜਿੱਥੇ ਖੂਹ ਪੁੱਟਣਾ ਸੀ, ਖੂਹ ਪੁੱਟਣ ਲਈ ਜਗ੍ਹਾ ਥੋੜ੍ਹੀ ਸੀ। ਉੱਥੇ ਬਹੁਤ ਸਾਰੇ ਜ਼ਿਆਦਾ ਲੋਕ ਰਹੇ, ਉਹ ਕਰ ਨਹੀਂ ਸਕਦੇ ਸੀ, ਤਾਂ ਸਰਵ ਨਹੀਂ ਕਰ ਸਕਦੇ ਸੀ। ਇਸ ਕਰਕੇ ਉਹਨਾਂ ਨੇ ਜਿੰਨੇ ਕੁ ਲੋਕਾਂ ਦੇ ਅੰਦਰ ਜਾਣ ਦੀ ਜ਼ਰੂਰਤ ਸੀ, ਓਨੇ ਕੁ ਲਏ ਤੇ ਉਹਦੇ ਵਿੱਚੋਂ ਕੁਝ ਪੁੱਟਣ ਲੱਗ ਗਏ, ਕੁਝ ਮਿੱਟੀ ਨੂੰ ਚੱਕ ਕੇ ਬਾਹਰ ਸੁੱਟਣ ਲੱਗ ਗਏ ਤੇ ਬਾਕੀ ਨੇ ਜਿਹੜੇ ਆਪਣੀ ਵਾਰੀ ਦੀ ਉਡੀਕ ਵਿੱਚ ਰੁੱਖਾਂ ਦੀ ਛਾਵੇਂ ਬੈਠ ਗਏ। ਪੱਧਰੀ ਥਾਂ ਤੇ ਹੌਲੀ-ਹੌਲੀ ਟੋਏ ਦਾ ਰੂਪ ਲੈ ਲਿਆ। ਜਿਹੜੀ ਪੱਧਰੀ ਥਾਂ ਸੀ, ਉਹ ਜਦੋਂ ਪੁੱਟਣ ਲੱਗੇ ਮਿੱਟੀ, ਹੌਲੀ-ਹੌਲੀ ਕੀ ਹੁੰਦਾ, ਉਹ ਟੋਏ ਦਾ ਰੂਪ, ਟੋਏ ਦਾ ਸ਼ਕਲ ਬਣਨੀ ਸ਼ੁਰੂ ਹੋ ਗਈ। ਪਹਿਲਾਂ ਪੁੱਟੇ ਜਾ ਰਹੇ ਖੂਹ ਵਿੱਚੋਂ ਸਿਰਫ ਸੁੱਕੀ ਮਿੱਟੀ ਨਿਕਲੀ ਤੇ ਫੇਰ ਮਿੱਟੀ ਵਿੱਚ ਸਿੱਲ ਦਿਸਣ ਲੱਗੀ, ਭਾਵ ਗਿੱਲਾਪਣ ਜਿਹਾ। ਹੁਣ ਅੱਗੇ ਆ ਗਿਆ। ਇੱਕ ਦਿਨ ਪਿੰਡੋਂ ਇੱਕ ਗੱਡਾ ਆਇਆ। ਗੱਡੇ ਉੱਤੇ ਤਰਾਸ਼ੀਆਂ ਕੱਟੀਆਂ ਲੱਕੜਾਂ ਲੱਦੀਆਂ ਹੋਈਆਂ ਸਨ। ਗੱਡੇ ਨਾਲ ਕਾਰੀਗਰ ਵੀ ਆਏ। ਕਾਰੀਗਰਾਂ ਨੇ ਉਹਨਾਂ ਲੱਕੜਾਂ ਨੂੰ ਜੋੜ ਕੇ ਇੱਕ ਵੱਡਾ ਸਾਰਾ ਗੋਲਾਕਾਰ ਪਹੀਆ ਬਣਾ ਦਿੱਤਾ। ਹੁਣ ਆਹ ਲਾਈਨ ਵੀ ਅੰਡਰਲਾਈਨ ਕਰ ਲਓ ਜਿਹੜੀ ਅਗਲੀ ਆ। ਲੱਕੜ ਦੇ ਉਸ ਗੋਲ ਪਹੀਏ ਦਾ ਨਾਂ ਚੱਕ ਸੀ। ਚੱਕ ਬਹੁਤ ਭਾਰਾ ਸੀ। ਉਹਨਾਂ ਚੱਕ ਨੂੰ ਰੱਸਿਆਂ ਨਾਲ ਬੰਨ੍ਹਿਆ ਤੇ ਧੂਹ ਕੇ ਖੂਹ ਤੱਕ ਲੈ ਆਏ। ਇੱਕ ਸਿਆਣੇ ਨੇ ਟੋਕਿਆ, "ਬਈ ਹਾਲੇ ਖੂਹ ਹੋਰ ਡੂੰਘਾ ਪੁੱਟ ਲਓ, ਪਾਣੀ ਸਿਮ ਆਵੇ ਤਾਂ ਹੀ ਚੱਕ ਖੂਹ ਵਿੱਚ ਉਤਾਰਿਓ।" ਸ਼ਿੱਬੂ ਬਾਗੀ ਨੇ ਖੂਹ ਦੇ ਅੰਦਰ ਝਾਕਿਆ। "ਭਰਾਵੋ, ਅੰਦਰ ਤਾਂ ਵਾਹਵਾ ਹਨੇਰਾ ਏ, ਮਿੱਟੀ ਧਿਆਨ ਨਾਲ ਪੁੱਟਿਓ। ਇਹੋ ਜਿਹੇ ਖੂਹਾਂ ਵਿੱਚੋਂ ਕਈ ਵਾਰ ਗਿੱਠ-ਮੁੱਠੀਏ ਨਿਕਲ ਆਉਂਦੇ ਹੁੰਦੇ ਨੇ। ਜੇ ਕਿਸੇ ਗਿੱਠ-ਮੁੱਠੀਏ ਦੇ ਥਾਂ ਕੁਥਾਂ, ਮਤਲਬ ਥਾਂ ਕੁਥਾਂ ਕਹੀ ਲੱਗ ਗਈ ਤਾਂ ਜੀਵ ਹੱਤਿਆ ਦਾ ਪਾਪ ਲੱਗੂ।" ਉਸ ਵੇਲੇ ਦੁਪਹਿਰ ਢਲ ਰਹੀ ਸੀ। ਰੁੱਖਾਂ ਦੇ ਝੁੰਡ ਹੇਠਾਂ ਸਾਰਿਆਂ ਲਈ ਚਾਹ ਬਣ ਰਹੀ ਸੀ। ਧੂੰਆਂ ਉੱਚਾ ਉੱਠ ਰਿਹਾ ਸੀ। ਝੁੰਡ ਵੱਲੋਂ ਕਿਸੇ ਨੇ ਉੱਚੀ ਆਵਾਜ਼ ਵਿੱਚ ਹੋਕਾ ਦਿੱਤਾ, "ਓ ਬਈਓ, ਚਾਹ ਤਿਆਰ ਹੈ।" ਉਹਨੇ ਕਿਹਾ ਵੀ ਆ ਜਾਓ, ਚਾਹ ਤਿਆਰ ਹੈ। ਸਾਰੇ ਚਾਹ ਪੀਣ ਲਈ ਰੁੱਖਾਂ ਦੇ ਝੁੰਡ ਵੱਲ ਤੁਰ ਪਏ। ਵੀਰਾ ਸਕੂਲ ਪੜ੍ਹਨ ਗਿਆ ਹੋਇਆ ਸੀ। ਛੁੱਟੀ ਹੋਈ ਤਾਂ ਉਹ ਸਿੱਧਾ ਸ਼ਾਮਲਾਟ ਵਿੱਚ ਪਹੁੰਚ ਗਿਆ। ਉਹਨੇ ਗਿੱਠ-ਮੁੱਠੀਆਂ ਬਾਰੇ ਸੁਣਿਆ ਹੋਇਆ ਸੀ। ਉਹ ਖੂਹ ਵਿੱਚੋਂ ਗਿੱਠ-ਮੁੱਠੀਆ ਨਿਕਲਦਾ ਵੇਖਣਾ ਚਾਹੁੰਦਾ ਸੀ। ਰੁੱਖਾਂ ਹੇਠ ਵੀ ਗਿੱਠ-ਮੁੱਠੀਆਂ ਦੀਆਂ ਗੱਲਾਂ ਛਿੜੀਆਂ ਹੋਈਆਂ ਸਨ।
ਚਾਹ ਦੀ ਘੁੱਟ ਭਰਦਿਆਂ ਛਿੱਬੂ ਬਾਗੀ ਨੇ ਦੱਸਿਆ। ਕੀ ਦੱਸਿਆ? ਕਹਿੰਦਾ, ਇੱਕ ਗਿੱਠ ਤੇ ਇੱਕ ਮੁੱਠ, ਬਸ ਇੰਨਾ ਕੁ ਲੰਮਾ ਹੀ ਹੁੰਦਾ ਹੈ ਗਿੱਠ ਮੁਠੀਆ, ਤਾਂ ਹੀ ਤਾਂ ਉਹਨੂੰ ਗਿੱਠ ਮੁਠੀਆ ਕਹਿੰਦੇ ਹਨ। ਇਹ ਵੀ ਅੰਡਰਲਾਈਨ ਕਰ ਲਿਓ, ਕੁਐਸਚਨ ਆਊਗਾ ਤੁਹਾਨੂੰ। ਬਾਬਾ ਲੱਖਾ ਸਿੰਘ ਨੇ ਦੱਸਿਆ, ਜਦੋਂ ਸਾਡੀ ਪੈਲੀ ਵਾਲਾ ਖੂਹ ਪੁੱਟਿਆ ਗਿਆ ਸੀ, ਉਦੋਂ ਉਸ ਖੂਹ ਵਿੱਚੋਂ ਨਿਕਲਿਆ ਸੀ ਗਿੱਠ ਮੁਠੀਆ। ਬਾਪੂ ਨੇ ਤਾਂ ਨਾਲ ਦੀ ਨਾਲ ਹੀ ਉਸ ਨੂੰ ਦਬੋਚ ਲਿਆ। ਉਹ ਬਾਹਰ ਦੀ ਹਵਾ ਵਿੱਚ ਹੁਰੂੰ ਜਿਹੇ ਸਾਹ ਲੈਣ ਲੱਗ ਪਿਆ। ਧਰਤੀ ਹੇਠ ਰਹਿਣ ਵਾਲਾ ਜੀਵ ਜੋ ਸੀ। ਬਾਪੂ ਨੇ ਉਹਨੂੰ ਕੱਪੜਿਆਂ ਵਿੱਚ ਵਲ੍ਹੇਟਿਆ, ਰੂੰ ਦਾ ਤੰਬਾ ਦੁੱਧ ਵਿੱਚ ਭਿਉਂ ਕੇ ਉਹਦੇ ਮੂੰਹ ਨੂੰ ਲਾਇਆ। ਉਹਨੇ ਇੱਕ ਦੋ ਹਿਚਕੀਆਂ ਲਈਆਂ ਤੇ ਰੱਬ ਨੂੰ ਪਿਆਰਾ ਹੋ ਗਿਆ। ਸੁੱਚਾ ਸਿੰਘ ਨੂੰ ਗਿੱਠ ਮੁੱਠੀਆਂ ਬਾਰੇ ਗੱਲਾਂ ਬੇਥਵੀਆਂ ਲੱਗ ਰਹੀਆਂ ਸਨ। ਬੇਥਾ ਮਤਲਬ ਬੇਵਜ੍ਹਾ, ਵਧੀਆ ਨਹੀਂ ਲੱਗ ਰਹੀਆਂ ਸਨ। ਉਹ ਚੁੱਪ ਬੈਠਾ ਚਾਹ ਦੀਆਂ ਘੁੱਟਾਂ ਭਰਦਾ ਰਿਹਾ। ਚਾਹ ਮੁਕਾ ਕੇ ਉਸ ਪੁੱਛਿਆ, ਕਹਿੰਦਾ, ਬਾਬਾ, ਫਿਰ ਤਾਂ ਤੂੰ ਵੀ ਗਿੱਠ ਮੁੱਠੀਆ ਵੇਖਿਆ ਹੋਊ? ਬਾਬਾ ਲੱਖਾ ਸਿੰਘ ਨੇ ਸਪਸ਼ਟ ਜਵਾਬ ਦਿੱਤਾ, ਕਹਿੰਦਾ, ਨਹੀਂ, ਮੈਂ ਗਿੱਠ ਮੁੱਠੀਏ ਕਿੱਥੋਂ ਵੇਖਣੇ ਸੀ? ਮੇਰੇ ਵੇਲੇ ਤਾਂ ਬਹੁਤੇ ਖੂਹ ਪੁੱਟੇ ਨਹੀਂ ਗਏ। ਤਾਇਆ, ਤੂੰ ਵੇਖੇ ਨੇ ਗਿੱਠ ਮੁੱਠੀਏ? ਉਸ ਬਾਬਾ ਕੇਹਰ ਸਿੰਘ ਨੂੰ ਪੁੱਛਿਆ। ਨਹੀਂ ਪੁੱਤ, ਪਰ ਮੈਂ ਇੰਨਾ ਕੁ ਸੁਣਿਆ, ਗਿੱਠ ਮੁੱਠੀਏ ਹਰ ਖੂਹ ਵਿੱਚ ਨਹੀਂ ਹੁੰਦੇ। ਚਾਹ ਦਾ ਲੰਮਾ ਘੁੱਟ ਭਰ ਕੇ ਮਿਸਤਰੀ ਮਾਣਾ ਸਿੰਘ ਬੋਲਿਆ, ਸਾਡੇ ਖਾਨਦਾਨ ਦਾ ਤਾਂ ਵਾਹ ਵਾਸਤਾ ਹੀ ਖੂਹਾਂ ਦੇ ਕੰਮਾਂ ਨਾਲ ਰਿਹਾ। ਮੇਰਾ ਬਾਪੂ ਦੱਸਦਾ ਹੁੰਦਾ ਸੀ ਕਿ ਉਹਦੇ ਬਾਬੇ ਨੇ ਗਿੱਠ ਮੁੱਠੀਆਂ ਨਾਲ ਗੱਲਾਂ ਵੀ ਕੀਤੀਆਂ ਸਨ। ਵੇਖ ਲਿਓ ਭਾਵੇਂ, ਇਸ ਖੂਹ ਵਿੱਚੋਂ ਵੀ ਗਿੱਠ ਮੁੱਠੀਏ ਨਿਕਲ ਆਉਣੇ ਨੇ। ਸੋ ਪਾਠ ਹੈ ਜਿਹੜਾ ਮੱਧ ਦੇ ਵਿੱਚ ਆ ਚੱਲਿਆ ਹੈ। ਹੁਣ ਪ੍ਰਸ਼ਨ ਦੀ ਵਾਰੀ ਹੈ, ਤੁਹਾਡੇ ਕੋਲੋਂ ਮੈਂ ਪ੍ਰਸ਼ਨ ਪੁੱਛਣਾ ਹੈ। ਪਹਿਲਾ ਪ੍ਰਸ਼ਨ, ਪਿੰਡ ਵਾਲਿਆਂ ਨੇ ਪਾਣੀ ਦੀ ਘਾਟ ਪੂਰੀ ਕਰਨ ਲਈ ਕੀ ਫੈਸਲਾ ਕੀਤਾ? ਦੂਸਰਾ, ਗੋਲ ਲੱਕੜ ਦੇ ਬਣੇ ਗੋਲ ਪਹੀਏ ਦਾ ਕੀ ਨਾਂ ਸੀ? ਉਹ ਕਿਸ ਕੰਮ ਆਉਂਦਾ ਹੈ? ਜੇਕਰ ਤੁਹਾਨੂੰ ਇਸ ਪਾਠ ਦਾ ਪ੍ਰਸ਼ਨ ਮਿਲ ਜਾਂਦਾ ਹੈ ਤਾਂ ਉੱਤਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖ ਦਿਓ। ਅੱਗੇ ਪਾਠ ਦੀ ਸ਼ੁਰੂਆਤ ਕਰਦੇ ਹਾਂ। ਹਜੂਰਾ ਸਿੰਘ ਉੱਠ ਕੇ ਖਲੋ ਗਿਆ। ਚਲੋ ਭਰਾਵੋ, ਉੱਠੋ, ਹੁਣ ਗੱਲਾਂ ਵਿੱਚ ਹੀ ਨਾ ਲੱਗੇ ਰਹੀਏ, ਚੱਕ ਨੂੰ ਖੂਹ ਵਿੱਚ ਉਤਾਰਨ ਦੀ ਤਿਆਰੀ ਕਰੀਏ। ਉਹ ਸਾਰੇ ਉੱਠ ਕੇ ਖੂਹ ਦੇ ਉੱਤੇ ਆ ਗਏ। ਵੀਰੇ ਦੀ ਗਿੱਠ ਮੁੱਠੀਏ ਵੇਖਣ ਦੀ ਜਗਿਆਸਾ ਹੋਰ ਵਧ ਗਈ। ਉਹਨਾਂ ਰਲ ਕੇ ਚੱਕ ਨੂੰ ਕੱਚੀ ਲੱਸੀ ਨਾਲ ਇਸ਼ਨਾਨ ਕਰਾਇਆ। ਚੱਕ ਦੇ ਚਾਰੇ ਪਾਸੇ ਮੋਟੇ-ਮੋਟੇ ਰੱਸੇ ਪਹਿਲਾਂ ਹੀ ਬੱਝੇ ਹੋਏ ਸਨ। ਰੱਸਿਆਂ ਤੋਂ ਫੜ ਕੇ ਚੱਕ ਨੂੰ ਹੌਲੀ-ਹੌਲੀ ਖੂਹ ਵਿੱਚ ਉਤਾਰਦਿਆਂ ਉਹਨਾਂ ਖੂਹ ਦਾ ਪਾਣੀ ਮਿੱਠਾ ਹੋਣ ਦੀ ਕਾਮਨਾ ਕੀਤੀ ਮਨ ਦੇ ਵਿੱਚ। ਮਿਸਤਰੀ ਖੂਹ ਵਿੱਚ ਵੜ ਗਏ ਤੇ ਚੱਕ ਦੇ ਹੇਠਾਂ ਇੱਟਾਂ ਰੋੜੇ ਰੱਖ ਕੇ ਧਰਾਤਲ ਠੀਕ ਕਰਨ ਲੱਗ ਪਏ।
ਹੁਣ ਚੱਕ ਬਿਲਕੁਲ ਪੱਧਰ ਉੱਤੇ ਹੈ, ਮਿਸਤਰੀ ਮਾਣਾ ਸਿੰਘ ਨੇ ਦੱਸਿਆ। ਚੱਕ ਉੱਤੇ ਇੱਟਾਂ ਦੀ ਚਿਣਾਈ ਸ਼ੁਰੂ ਹੋ ਗਈ। ਵੀਰਾ ਅਗਲੇ ਦਿਨ ਵੀ ਉੱਥੇ ਪਹੁੰਚ ਗਿਆ। ਉਸ ਦਿਨ ਵੀ ਖੂਹ ਵਿੱਚੋਂ ਕੋਈ ਗਿੱਠਮੁਠੀਆ ਨਹੀਂ ਸੀ ਨਿਕਲਿਆ। ਵੀਰੇ ਨੇ ਵੇਖਿਆ, ਮਿਸਤਰੀ ਨੇ ਚਿਣਾਈ ਦੇ ਕੁਝ ਗੇੜ ਦੇਣ ਪਿੱਛੋਂ ਚਿਣਾਈ ਬੰਦ ਕਰ ਦਿੱਤੀ ਸੀ। ਮਿਸਤਰੀ ਮਾਣਾ ਸਿੰਘ ਨੇ ਕਰੰਡੀ ਨੂੰ ਮਿੱਟੀ ਉੱਤੇ ਰਗੜ ਕੇ ਸਾਫ਼ ਕੀਤਾ। ਅੱਜ ਇੰਨਾ ਬਹੁਤ ਹੈ, ਕੰਧ ਜ਼ਿਆਦਾ ਉੱਚੀ ਕਰਨ ਨਾਲ ਚਿਣਾਈ ਡਿੱਗਣ ਦਾ ਡਰ ਰਹੂ। ਆਖਰਕਾਰ ਕੁਝ ਦਿਨਾਂ ਦੀ ਚਿਣਾਈ ਵਿੱਚ ਪੂਰੀ ਹੋ ਗਈ ਤੇ ਕਾਰ ਸੇਵਾ ਵਾਲਿਆਂ ਨੇ ਗਾਰ ਕੱਢ ਕੇ ਖੂਹ ਵੀ ਬਹੁਤ ਡੂੰਘਾ ਕਰ ਦਿੱਤਾ। ਪਾਣੀ ਹੌਲੀ-ਹੌਲੀ ਖੂਹ ਵਿੱਚ ਭਰਨਾ ਸ਼ੁਰੂ ਹੋ ਗਿਆ। ਮਿਸਤਰੀਆਂ ਨੇ ਖੂਹ ਦੀ ਚਿਣਾਈ ਵੇਲੇ ਖੂਹ ਵਿੱਚ ਮੋਰੀਆਂ ਵੀ ਰੱਖ ਦਿੱਤੀਆਂ ਸਨ। ਉਹਨਾਂ ਮੋਰੀਆਂ ਵਿੱਚੋਂ ਵੀ ਪਾਣੀ ਸਿੰਮਣ ਲੱਗ ਪਿਆ। ਖੂਹ ਦੀ ਕੰਧ ਦੀ ਚਿਣਾਈ ਉਹਨਾਂ ਜ਼ਮੀਨ ਦੇ ਪੱਧਰ ਤੋਂ 6-7 ਫੁੱਟ ਉੱਚੀ ਰੱਖੀ ਸੀ। ਉਸ ਦਿਨ ਜਦੋਂ ਵੀਰਾ ਉੱਥੇ ਗਿਆ, ਕਾਰ ਸੇਵਾ ਵਾਲੇ ਉਸ ਕੰਧ ਉੱਤੇ ਮਿੱਟੀ ਦੀਆਂ ਬੋਰੀਆਂ ਭਰ-ਭਰ ਰੱਖ ਰਹੇ ਸਨ। ਕਿਉਂ ਰੱਖ ਰਹੇ ਸਨ? ਜਦੋਂ ਕੀ ਹੁੰਦਾ ਹੈ, ਖੂਹ ਪੁੱਟਦੇ ਨੇ ਤਾਂ ਚਿਣਾਈ ਕਰਦੇ ਕਰਦੇ ਉੱਪਰ ਹੋ ਜਾਂਦੀ ਹੈ, ਤਾਂ ਉਹ ਠੀਕ ਥੱਲੇ ਨਾ ਚੱਕ ਸੀ ਜਿਹੜਾ, ਚੱਕ ਦੇ ਥੱਲੇ ਥੱਲੇ ਉਹ ਕਰਦੇ ਨੇ, ਮਿੱਟੀ ਪੁੱਟੀ ਜਾਂਦੇ ਨੇ। ਤਾਂ ਜਦੋਂ ਬੋਰੀਆਂ ਉੱਪਰ ਰੱਖ ਦਿੰਦੇ ਨੇ ਤਾਂ ਬੋਰੀਆਂ ਨਾਲ ਉਹ ਖੂਹ ਦੀ ਜਿਹੜੀ ਕੰਧ ਆ ਹੌਲੀ ਹੌਲੀ ਥੱਲੇ ਧੱਸਦੀ ਜਾਂਦੀ ਹੈ, ਠੀਕ ਹੈ ਨਾ? ਤੇ ਉਹ ਉੱਪਰ ਉੱਪਰ ਹੋਰ ਮਤਲਬ ਲਾਈ ਜਾਂਦੇ ਨੇ, ਫਿਰ ਬੋਰੀਆਂ ਰੱਖ ਦਿੰਦੇ ਨੇ, ਫਿਰ ਥੱਲੇ ਧੱਸਦੀ ਜਾਂਦੀ ਹੈ। ਇਸ ਤਰ੍ਹਾਂ ਉਹ ਮਿਸਤਰੀ ਸੀ ਜਿਹੜੇ ਖੂਹ ਦੇ ਉੱਪਰ ਬੋਰੀਆਂ ਭਰ ਭਰ ਕੇ ਰੱਖ ਰਹੇ ਸਨ। ਕੰਧ ਦਾ ਉਹ ਪੂਰਾ ਘੇਰਾ ਕੁਝ ਆਪਣੇ ਤੇ ਕੁਝ ਬੋਰੀਆਂ ਦੇ ਭਾਰ ਨਾਲ ਹੌਲੀ-ਹੌਲੀ ਜ਼ਮੀਨ ਵਿੱਚ ਧੱਸ ਜਾਣਾ ਸੀ। ਬਸ ਲੋੜੀਂਦੀ ਉਚਾਈ ਤੱਕ ਉਹ ਕੰਧ ਧਰਤੀ ਦੇ ਪੱਧਰ ਉੱਤੋਂ ਉੱਪਰ ਰਹਿ ਜਾਣੀ ਸੀ। ਹੁਣ ਵੀਰਾ ਖੂਹ ਦੇ ਅੰਦਰ ਨਹੀਂ ਸੀ ਝਾਕ ਸਕਦਾ। ਉਹਨੇ ਕੰਧ ਉੱਤੇ ਬੋਰੀਆਂ ਰੱਖਣ ਵਾਲਿਆਂ ਵਿੱਚੋਂ ਇੱਕ ਜਣੇ ਨੂੰ ਪੁੱਛਿਆ, "ਚਾਚਾ, ਅੱਜ ਖੂਹ ਵਿੱਚੋਂ ਕੋਈ ਗਿੱਠਮੁਠੀਆ ਨਿਕਲਿਆ ਸੀ ਭਲਾ?" ਸੁੱਚਾ ਸਿੰਘ ਨੇ ਕੰਧ ਉੱਤੇ ਮਿੱਟੀ ਦੀ ਭਰੀ ਹੋਈ ਬੋਰੀ ਰੱਖ ਕੇ ਵੀਰੇ ਵੱਲ ਵੇਖਿਆ ਤੇ ਮੁਸਕਰਾਇਆ, "ਨਹੀਂ, ਅੱਜ ਵੀ ਖੂਹ ਵਿੱਚੋਂ ਕੋਈ ਗਿੱਠਮੁਠੀਆ ਨਹੀਂ ਨਿਕਲਿਆ।" ਵੀਰਾ ਉੱਥੇ ਆ ਕੇ ਹਰ ਰੋਜ਼ ਇਹੋ ਸਵਾਲ ਪੁੱਛਦਾ। ਸੁੱਚਾ ਸਿੰਘ ਉਹਨੂੰ ਪਰੇ ਲੈ ਗਿਆ। ਦੋਵੇਂ ਇੱਕ ਰੁੱਖ ਦੀ ਛਾਂ ਹੇਠ ਬੈਠ ਗਏ। ਉਸ ਆਖਿਆ, "ਵੇਖ ਵੀਰੇ, ਗਿੱਠਮੁੱਠੀਏ ਨਾਂ ਦਾ ਕੋਈ ਜੀਵ ਨਹੀਂ ਹੁੰਦਾ। ਇਹ ਸਭ ਅਨਪੜ੍ਹਾਂ ਦੀ ਸੋਚ ਹੈ।" ਵੀਰੇ ਦਾ ਮਨ ਉਦਾਸ ਹੋ ਗਿਆ। ਸੁੱਚਾ ਸਿੰਘ ਨੇ ਉਹਦਾ ਮੋਢਾ ਥਾਪੜਿਆ। "ਵੇਖ ਵੀਰੇ, ਤੂੰ ਧੁੱਪੇ ਖਲੋਤਾ ਰਿਹਾ ਏਂ, ਤੈਨੂੰ ਤੇਹ ਵੀ ਲੱਗੀ ਹੋਊ ਤੇ ਭੁੱਖ ਵੀ। ਤੂੰ ਲੰਗਰ ਤੋਂ ਰੋਟੀ ਖਾ, ਚਾਹ ਬਣਨ ਵਾਲੀ ਐ, ਚਾਹ ਵੀ ਪੀਵੀਂ, ਪਰ ਇੱਕ ਗੱਲ ਚੇਤੇ ਰੱਖੀਂ, ਸੱਚ ਆਪ ਲੱਭਣਾ ਪੈਂਦਾ ਏ।" ਉਹਨੇ ਫੇਰ ਜਵਾਬ ਦਿੱਤਾ, "ਕੀਹਨੇ, ਵੀਰੇ ਨੇ? ਤੇ ਤੂੰ ਸੱਚ ਲੱਭ ਲਿਆ ਏ?" ਵੀਰੇ ਨੇ ਉਲਝਣ ਜਿਹੀ ਵਿੱਚ ਅੱਖਾਂ ਝਮਕੀਆਂ। ਸੁੱਚਾ ਸਿੰਘ ਹੱਸਿਆ, "ਵੇਖ, ਹੁਣ ਤੂੰ ਇਹ ਵੀ ਜਾਣ ਲਿਆ ਹੈ ਕਿ ਗਿਠਮੁਠੀਆਂ ਨਾਂ ਦਾ ਜੀਵ ਇੱਕ ਕਲਪਨਾ ਮਾਤਰ ਹੈ। ਤੈਨੂੰ ਇਹ ਵੀ ਪਤਾ ਲੱਗ ਗਿਆ ਹੈ ਕਿ ਖੂਹ ਕਿਸ ਤਰ੍ਹਾਂ ਹੋਂਦ ਵਿੱਚ ਆਉਂਦੇ ਨੇ।
ਇਸ ਤਰ੍ਹਾਂ ਗਿਆਨ ਹਾਸਲ ਕਰਨਾ ਕੋਈ ਨਿੱਕੀ ਗੱਲ ਨਹੀਂ, ਕਿਉਂਕਿ ਖੂਹ ਨੇ ਜਿਹੜੇ ਉਹ ਹਰ ਰੋਜ਼ ਨਹੀਂ ਪੁੱਟੇ ਜਾਂਦੇ, ਕਿਤੇ ਸਾਲਾਂ ਬੱਧੀ ਇੱਕ ਅੱਧਾ ਖੂਹ ਪੁੱਟਿਆ ਜਾਂਦਾ ਹੁੰਦਾ। ਤਾਂ ਇਸ ਕਰਕੇ ਵੀ ਕਹਿੰਦਾ ਵੀ ਤੂੰ ਚੰਗਾ ਵੀ ਤੇਰੇ ਟਾਈਮ ਤੇ ਖੂਹ ਪੁੱਟਿਆ ਗਿਆ, ਤੈਨੂੰ ਖੂਹ ਪੁੱਟਣ ਬਾਰੇ ਜਾਣਕਾਰੀ ਮਿਲ ਗਈ। ਤਾਂ ਇਸ ਤਰ੍ਹਾਂ ਦਾ ਗਿਆਨ ਵੀ ਜਿਹੜਾ ਹਾਸਲ ਕਰਨਾ ਕੋਈ ਨਿੱਕੀ ਗੱਲ ਨਹੀਂ ਹੁੰਦੀ। ਸੋ ਇਹ ਸੀ ਗਿਠਮੁਠੀਆਂ ਵਾਲਾ ਖੂਹ। ਹੁਣ ਅਗਲਾ ਪ੍ਰਸ਼ਨ ਤੁਹਾਡੇ ਲਈ ਦੋ ਫੇਰ ਨੇ। ਪਿੰਡ ਵਾਲਿਆਂ ਨੇ ਖੂਹ ਕਿਸ ਤਰ੍ਹਾਂ ਬਣਾਇਆ? ਤੇ ਸੁੱਚਾ ਸਿੰਘ ਨੇ ਗਿਠਮੁਠੀਆਂ ਬਾਰੇ ਨੂੰ ਅਸਲ ਸੱਚਾਈ ਕੀ ਦੱਸੀ? ਇਹ ਪ੍ਰਸ਼ਨਾਂ ਦੇ ਉੱਤਰ ਵੀ ਤੁਸੀਂ ਨੇ ਲਿਖ ਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਗਲੇ ਲੈਕਚਰ ਦੇ ਵਿੱਚ ਆਪਾਂ ਇਸ ਪਾਠ ਦੇ ਪੂਰੇ ਪ੍ਰਸ਼ਨ ਉੱਤਰ ਕਰਾਂਗੇ। ਧੰਨਵਾਦ।